ਯੌਰੀਆ, ਧੰਨਵਾਦ। ਪਈ ਹੋਈ ਕਬੱਡੀ ਹੈ, ਚਾਰ ਜਾਫੀ ਮਾਰਦੇ ਪਏ ਪੱਟਾਂ ਤੇ ਥਾਪੀਆਂ। ਮੈਨੂੰ ਲੱਗਦਾ ਸਾਹਮਣੇ ਏਕਮ ਪਤਾਪੁਰ ਵਾਲਾ ਇਹ ਫਰੰਦੀ।
ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਆਓ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਸਭਰਾ ਦੀ ਧਰਤੀ ਹੈ, ਜੋਤੇ ਸਭਰਾਈਏ ਨੂੰ ਯਾਦ ਕਰਦੇ ਨਾ ਗਰਾਊਂਡਾਂ ਦੇ ਜਰੀਏ, ਪਰ ਲਾਡੀ ਸਭਰਾਵਾਂ ਵਾਲਾ ਪਾ ਰਿਹਾ ਰੇਡ। ਟਾਵਰਾ ਲੱਗ ਟੁੱਟ ਕੇ ਸੁੱਗੇ ਵਾਲਾ ਟਾਵਰ ਲੱਗਦਾ ਗਿੱਟਿਆਂ ਵਿੱਚ। ਔਰ ਠੋਕ ਗਿਆ ਟੋਪੀ ਵਾਲੇ, ਔਰ ਠੋਕ ਗਿਆ ਟੋਪੀ ਵਾਲੇ।
ਦੀਵਾਨਾਂ ਦੀ ਧਰਤੀ ਹੈ, ਜਿੰਦ ਹੋਣੀ ਸਾਡੇ ਭਰਾ ਨੇ, ਹੋਣੀ ਸਾਡੇ ਭਰਾ ਨੇ। ਇੱਧਰ ਫੇਰ ਉਹੀ ਮੁੰਡਾ, ਉਹੀ ਮੁੰਡਾ ਏਕਮ ਪਤਾਪੁਰੀਆ, ਏਕਮ ਪਤਾਪੁਰੀਆ ਤੇ ਮੰਨਾ ਲਾਲਪੁਰੀਆ। ਆਓ ਮੰਨੇ।
ਨੰਬਰ ਤੇ ਢੰਡਾ ਵਾਲਾ, 2 ਨੰਬਰ ਤੇ ਆਹ ਗੁੱਜੇ ਪੀਰ ਵਾਲਾ ਮਿਲ ਗਿਆ।
ਓ ਮੰਨਾ ਕਹਿੰਦੇ ਗੁੱਜੇ ਪੀਰ ਵਾਲਾ, ਜਿੰਦੇ ਯਾਰ ਦਿੱਤੇ ਆ, ਮੈਨੂੰ ਲੱਗਦਾ ਮੰਨੇ ਨੇ ਜਿੰਦੇ ਜੜ ਦਿੱਤੇ, ਜੱਫਾ।
ਫੇਰ ਦੱਸੀਂ ਪੈਸੇ ਕਿੱਥੇ ਕਿੱਥੇ ਐ। ਬਾਗੜੀਆਂ ਵਾਲਾ ਸਾਬੀ ਤੇ ਪ੍ਰਭਾ ਸੁਰ ਸਿੰਘੀਆ, ਉਹ ਸੁਰ ਸਿੰਘੀਆ ਪ੍ਰਤਾਪ ਸਿੰਘ ਪੱਬਾ ਬੱਲੇ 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 ਕਰਵਾ ਦਿੱਤੀ ਮਿਲ ਗਿਆ। ਨਹੀਂ ਤੇ ਅੱਛੀ ਏਕਮ ਨਾਲ ਤਿਆਰ ਪਤਾਪੁਰ ਵਾਲਾ ਤੇ ਸੁਰ ਸਿੰਘੀਏ ਪੱਬੇ ਦੇ ਚਰਚੇ ਐ। ਹੁਣ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ ਐ? ਇਹ ਫਰੰਦੀਪੁਰੀਆ ਗੋਪੀ, ਗੋਪੀ, ਗੋਪੀ। ਉਹ ਬੱਲੇ।
ਲਾਸਟ ਪਲਾਂ ਵੱਲ ਮੈਚ ਜਾਂਦਾ ਹੋਇਆ। ਉਹ ਧੰਨਵਾਦ ਭਰਾਵਾਂ ਨੇ ਮਾਇਆ ਲਾਈ ਹੈ। ਉਹ ਸਿਰੇ ਦਾ ਜੱਫਾ, ਸਿਰੇ ਦਾ ਜੱਫਾ ਲੱਗੂ, ਲੱਗੂ ਜਾਂ ਰੇਡਰ ਭੱਜੂ। ਗੱਲ ਸਮੇਂ ਤੇ, ਗੱਲ ਸਮੇਂ ਤੇ, ਗੱਲ ਸਮੇਂ ਤੇ, ਗੱਲ ਸਮੇਂ ਤੇ। ਓ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀਪੁਰੀਆ।